ਝੂਠੇ ਪਰਚੇ ਪੰਜ ਛੇ ਲਗਾਤਾਰ ਉਹਨਾਂ ਤੇ ਪਾ ਦਿੱਤੇ ਗਏ ਆ।
ਪ੍ਰਸ਼ਾਸਨ ਨੇ ਸਾਨੂੰ ਕਿਹਾ ਵੀ ਅਸੀਂ ਤੁਸੀਂ ਜ਼ਮਾਨਤ ਦਿਓ, ਐਦਾਂ ਕਰੋ, ਪਰ
ਕੀਤਾ ਜਾਵੇ ਤੇ ਜਿਹੜੇ ਉਹਦੇ ਜਿਹੜੇ ਪਰਚੇ ਨੇ ਉਹ ਰੱਦ ਕੀਤੇ ਜਾਣ।
ਅਸੀਂ ਕਿਹਾ ਵੀ ਅਸੀਂ ਨਾ ਕੋਈ ਜ਼ਮਾਨਤੀ ਦੇਣਾ ਨਾ ਕੁਛ ਹੈ, ਬਿਨ ਸ਼ਰਤਾਂ ਤੋਂ ਰਿਹਾ ਕਰਾਉਣਾ ਭਾਨੇ ਸਿੱਧੂ ਨੂੰ।
ਸੋ ਸਾਡੀ ਪੰਜਾਬ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇੱਕੋ ਅਪੀਲ ਹੈ।
ਕੁੱਟਿਆ ਇਸ ਕਰਕੇ ਜਾ ਰਿਹਾ ਵੀ ਉਹ ਬੋਲ ਰਹੇ ਆ। ਅੱਜ ਭਾਨੇ ਤੇ ਖੜੀ ਆ, ਕੱਲ ਨੂੰ ਸਾਡੇ ਤੇ ਕਿਸੇ ਤੇ ਵੀ ਹੋ ਸਕਦੀ ਆ। ਕਾਨੂੰਨ ਦੇ ਆਧਾਰ ਤੇ ਅਸੀਂ ਹਾਈ ਕੋਰਟ ਦੇ ਵਿੱਚ ਵੀ ਰਿਟ ਪਾਈ ਆ ਵੀ ਉਹ ਅਫਸਰਾਂ ਤੇ ਵੀ ਕਾਰਵਾਈ ਕਰੇ।
ਵੀ ਲੋਕਾਂ ਦੀ ਜ਼ਬਾਨ ਬੰਦ ਕਰਨ ਦੀ ਹੈ, ਕੱਲ੍ਹ ਨੂੰ ਹੋਰ ਕਿਸੇ ਨਾਲ ਵੀ ਹੋਊਗੀ।
ਤੇ ਉਸ ਤੋਂ ਬਾਅਦ ਜਿਹੜਾ ਤਿੰਨ ਤਰੀਕ ਦਾ ਜਥੇਬੰਦੀਆਂ ਨੇ ਪ੍ਰੋਗਰਾਮ ਉਲੀਕਿਆ, ਉਸ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਣਗੇ।
ਆਪਾਂ ਨੂੰ ਇਕੱਠੇ ਹੋ ਕੇ ਇਹਦੇ ਵਿਰੁੱਧ ਆਵਾਜ਼ ਚੱਕਣੀ ਚਾਹੀਦੀ, ਲੜਨਾ ਚਾਹੀਦਾ।
ਇਹ ਆਪ ਦੇਖ ਲਵੇ ਕਿ ਇਹਨਾਂ ਨੇ ਫੈਸਲਾ ਕੀ ਲੈਣਾ।
ਇੱਕ ਸਾਂਝੀ ਮੀਟਿੰਗ ਹੋਈ ਆ, ਜਿਹੜਾ ਭਾਨੇ ਸਿੱਧੂ ਨੂੰ ਅਣਮਨੁੱਖੀ ਤਸ਼ੱਦਦ ਕੀਤਾ ਗਿਆ ਫੜ ਕੇ।
ਭਾਨਾ ਸਿੱਧੂ ਨੂੰ ਲੈ ਕੇ ਪਟਿਆਲਾ ਪੁਲਿਸ ਪ੍ਰਸ਼ਾਸਨ ਨਾਲ ਕੀਤੀ ਗਈ ਮੀਟਿੰਗ ਰਹੀ ਬੇਸਿੱਟਾ। ਸਤਿ ਸ਼੍ਰੀ ਅਕਾਲ, Hot News India ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਖਬਰ ਸਾਹਮਣੇ ਆ ਰਹੀ ਹੈ ਜਿਸ ਦੇ ਵਿੱਚ ਕਿਸਾਨ ਜਥੇਬੰਦੀਆਂ ਅਤੇ ਲੱਖਾ ਸਿਧਾਣਾ ਵੱਲੋਂ ਪਟਿਆਲਾ ਪੁਲਿਸ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਗਈ, ਜੋ ਕਿ ਬਿਲਕੁਲ ਬੇਸਿੱਟਾ ਰਹੀ। ਉਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਸੀ ਕਿ ਭਾਨਾ ਸਿੱਧੂ ਨੂੰ ਰਿਹਾ ਨਹੀਂ ਕੀਤਾ ਜਾਏਗਾ ਤੇ ਕਿਸਾਨ ਜਥੇਬੰਦੀਆਂ ਅਤੇ ਜਿਹੜੇ ਲੋਕੀ ਵੀ ਭਾਨਾ ਸਿੱਧੂ ਦੀ ਸਪੋਰਟ ਵਿੱਚ ਅੱਗੇ ਆਏ ਹਨ, ਉਹਨਾਂ ਨੇ ਇਹ ਫੈਸਲਾ ਲਿੱਤਾ ਹੈ ਕਿ ਅੱਜ ਧੂਰੀ ਦੇ ਰੇਲਵੇ ਸਟੇਸ਼ਨ ਨੂੰ ਜਾਮ ਕਰ ਦਿੱਤਾ ਜਾਏਗਾ ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਫੈਸਲਾ ਲਿੱਤਾ ਹੈ ਕਿ ਤਿੰਨ ਫਰਵਰੀ ਨੂੰ ਸੀਐਮ ਭਗਵੰਤ ਮਾਨ ਦੇ ਜੱਦੀ ਘਰ ਦਾ ਘਿਰਾਓ ਕੀਤਾ ਜਾਵੇਗਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਓਂਕਾਰ ਸਿੰਘ ਬਰਾੜ, ਸੂਬਾ ਪ੍ਰਧਾਨ ਬੀਕੇਯੂ ਏਕਤਾ ਪੰਜਾਬ। ਅੱਜ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਦੀ ਇੱਕ ਸਾਂਝੀ ਮੀਟਿੰਗ ਹੋਈ ਹੈ, ਜਿਹੜਾ ਭਾਨੇ ਸਿੱਧੂ ਨੂੰ ਅਣਮਨੁੱਖੀ ਤਸ਼ੱਦਦ ਕੀਤਾ ਗਿਆ ਫੜ ਕੇ, ਝੂਠੇ ਪਰਚੇ ਪੰਜ ਛੇ ਲਗਾਤਾਰ ਉਹਨਾਂ ਤੇ ਪਾ ਦਿੱਤੇ ਗਏ ਆ। ਪਰ ਗੱਲ ਇਹ ਹੋਈ ਸੀ, ਡੀਆਈਜੀ ਸਾਹਿਬ ਆਏ ਸੀ ਵੀ ਅਸੀਂ ਉਹਨਾਂ ਨੂੰ ਬਿਨਾਂ ਸ਼ਰਤ ਤੋਂ ਰਿਹਾ ਕਰਨ ਦੀ ਜਿਹੜੀ ਸਾਰੀਆਂ ਜਥੇਬੰਦੀਆਂ ਨੇ ਮੰਗ ਰੱਖੀ ਆ। ਜਿਹੜੀ ਉਹ ਮੀਟਿੰਗ ਆ ਕੋਈ ਬਹੁਤੀ ਵਧੀਆ ਨਹੀਂ ਹੋਈ, ਬੇਸਿੱਟਾ ਰਹੀ ਆ। ਕੱਲ੍ਹ ਨੂੰ ਪ੍ਰੋਗਰਾਮ ਉਲੀਕਿਆ ਹੋਇਆ ਸ਼੍ਰੋਮਣੀ Akali dal ਅੰਮ੍ਰਿਤਸਰ ਵੱਲੋਂ, ਸਰਦਾਰ ਸਿਮਰਜੀਤ ਸਿੰਘ ਮਾਨ ਵੱਲੋਂ ਰੇਲਾਂ ਦਾ, ਤਿੰਨ ਤਰੀਕ ਦਾ ਸਾਡਾ ਕਿਸਾਨ ਜਥੇਬੰਦੀਆਂ ਦਾ ਵੱਡਾ ਇਕੱਠ ਆ। ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਉਹਦੇ ਵਿੱਚ ਆਓ, ਵੱਧ ਚੜ੍ਹ ਕੇ ਹਿੱਸਾ ਲਈਏ। ਅੱਜ ਭਾਨੇ ਤੇ ਖੜੀ ਆ, ਕੱਲ੍ਹ ਨੂੰ ਸਾਡੇ ਤੇ ਕਿਸੇ ਤੇ ਵੀ ਹੋ ਸਕਦੀ ਆ। ਜਿਹੜੇ ਵੀ ਲੋਕ ਸਰਕਾਰ ਦੇ ਖਿਲਾਫ ਬੋਲਣਗੇ ਉਹਨਾਂ ਨੂੰ ਕੁੱਟਿਆ ਤੇ ਲੁੱਟਿਆ ਜਾ ਰਿਹਾ, ਕਿਉਂਕਿ ਲੁੱਟਿਆ ਇਸ ਕਰਕੇ ਜਾ ਰਿਹਾ ਕਿ ਅਦਾਲਤਾਂ ਦੇ ਵਿੱਚ ਧੱਕੇ ਖਾਣੇ ਪੈਣਗੇ। ਕੁੱਟਿਆ ਇਸ ਕਰਕੇ ਜਾ ਰਿਹਾ ਵੀ ਉਹ ਬੋਲ ਰਹੇ ਆ ਤੇ ਉਹਨਾਂ ਨੂੰ ਬਰਫ਼ ਤੇ ਪਾ ਪਾ ਕੇ ਨੰਗਿਆਂ ਕਰ ਕਰਕੇ, ਜਿਹੜਾ ਕਿ ਲਾਅ ਆ ਇੰਡੀਆ ਦਾ ਉਹ ਆਗਿਆ ਨਹੀਂ ਦਿੰਦਾ, ਹਾਈ ਕੋਰਟ ਦਾ ਆਇਆ ਹੋਇਆ ਵੀ ਬਿਨਾਂ ਕਿਸੇ ਨੂੰ ਕੁੱਟ ਨਹੀਂ ਸਕਦੇ ਤੁਸੀਂ ਦੱਸੇ ਬਿਨਾਂ, ਪਰ ਇਹਨਾਂ ਨੇ ਬਹੁਤ ਜ਼ਿਆਦਾ ਤਸੀਹੇ ਉਹਨਾਂ ਨੂੰ ਸੀਆਈ ਸਟਾਫ ਦੇ ਵਿੱਚ ਦਿੱਤੇ ਆ। ਤੇ ਉਹ ਵੀ ਜਿਹੜੀ ਅੱਜ ਕਾਨੂੰਨ ਦੇ ਆਧਾਰ ਤੇ ਅਸੀਂ ਹਾਈ ਕੋਰਟ ਦੇ ਵਿੱਚ ਵੀ ਰਿਟ ਪਾਈ ਆ ਵੀ ਉਹ ਅਫਸਰਾਂ ਤੇ ਵੀ ਕਾਰਵਾਈ ਕਰਵਾਵਾਂਗੇ।
ਮੈਂ Manveer Kaur Rahi, legal cell chairman B K U Lakhowal and representative ਆਗੂ ਅ, ਸ਼੍ਰੋਮਣੀ Akali dal ਅੰਮ੍ਰਿਤਸਰ। ਸਰ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਜਿਹੜੀ ਸ਼ਰਤ ਰੱਖੀ ਹੈ ਕਿ ਭਾਨੇ ਸਿੱਧੂ ਨੂੰ ਬਿਨਾਂ ਸ਼ਰਤ ਤੋਂ ਅ, ਰਿਹਾ ਕੀਤਾ ਜਾਵੇ ਤੇ ਜਿਹੜੇ ਉਹਦੇ ਜਿਹੜੇ ਪਰਚੇ ਨੇ ਉਹ ਰੱਦ ਕੀਤੇ ਜਾਣ। ਸੋ ਸਾਡੀ ਪੰਜਾਬ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇੱਕੋ ਅਪੀਲ ਹੈ, ਅਗਰ ਉਹਨਾਂ ਨੇ ਪਰਚੇ ਰੱਦ ਨਾ ਕੀਤੇ ਤਾਂ ਜਿਹੜਾ ਪ੍ਰਧਾਨ ਸਾਹਿਬ ਨੇ ਕੱਲ ਪ੍ਰੋਗਰਾਮ ਉਲੀਕਿਆ ਧੂਰੀ ਦਾ, ਉਹਦੇ ਵਿੱਚ ਵੀ ਲੋਕ ਵੱਧ ਚੜ੍ਹ ਕੇ ਹਿੱਸਾ ਲੈਣਗੇ ਤੇ ਉਸ ਤੋਂ ਬਾਅਦ ਜਿਹੜਾ ਤਿੰਨ ਤਰੀਕ ਦਾ ਜਥੇਬੰਦੀਆਂ ਨੇ ਪ੍ਰੋਗਰਾਮ ਉਲੀਕਿਆ, ਉਸ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਣਗੇ। ਸੋ ਹੁਣ ਪ੍ਰ- ਸਰਕਾਰ ਔਰ ਪ੍ਰਸ਼ਾਸਨ ਇਹ ਆਪ ਦੇਖ ਲਵੇ ਕਿ ਇਹਨਾਂ ਨੇ ਫੈਸਲਾ ਕੀ ਲੈਣਾ। ਇਸ ਤੋਂ ਬਾਅਦ ਓਮਕਾਰ ਸਿੰਘ ਬਰਾੜ।
ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ। ਜੋ ਇਹ ਤਿੰਨ ਦਿਨਾਂ ਤੋਂ ਉਨੱਤੀ ਤਰੀਕ ਤੋਂ ਆਪਣਾ ਕੋਟ ਦੂਨੇ ਦੇ ਵਿੱਚ ਰੈਲੀ ਰੱਖੀ ਸੀਗੀ, ਉਹ ਤੋਂ ਬਾਅਦ ਪ੍ਰਸ਼ਾਸਨ ਨਾਲ ਕੱਲ੍ਹ ਵੀ ਸਾਡੀ ਮੀਟਿੰਗ ਹੋਈ ਸੀਗੀ, ਅੱਜ ਵੀ ਮੀਟਿੰਗ ਹੋਈ ਆ। ਉਹ ਇਕੱਠ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਸਾਨੂੰ ਕਿਹਾ ਵੀ ਅਸੀਂ ਤੁਸੀਂ ਜ਼ਮਾਨਤ ਤੋਂ ਇੱਦਾਂ ਕਰੋ, ਪਰ ਅਸੀਂ ਕਿਹਾ ਵੀ ਅਸੀਂ ਨਾ ਕੋਈ ਜ਼ਮਾਨਤੀ ਦੇਣਾ ਨਾ ਕੁਛ ਹੈ, ਬਿਨ ਸ਼ਰਤਾਂ ਤੋਂ ਰਿਹਾ ਕਰਾਉਣਾ ਭਾਨੇ ਸਿੱਧੂ ਨੂੰ। ਵੀ ਜੇ ਰਿਹਾ ਕਰਦੇ ਹੋ ਠੀਕ ਹੈ, ਅਦਰਵਾਈਜ਼ ਨਹੀਂ ਕਰਦੇ ਤਾਂ ਜਿਹੜਾ ਸਾਡਾ ਕੱਲ੍ਹ ਦਾ ਇੱਕ ਤਰੀਕ ਦਾ ਮਾਨ ਸਾਹਿਬ ਨੇ ਪ੍ਰੋਗਰਾਮ ਰੱਖਿਆ, ਤਿੰਨ ਤਰੀਕ ਦਾ ਪ੍ਰੋਗਰਾਮ ਹੈ ਕਿਸਾਨ ਜਥੇਬੰਦੀਆਂ ਦਾ, ਉਹ ਜਿਉਂਦਾ ਤੂੰ ਹੈ। ਮੈਂ ਸਾਰੇ ਵੀਰਾਂ ਨੂੰ ਕਹੂੰਗਾ ਉਹ 'ਚ ਵੱਧ ਚੜ੍ਹ ਕੇ ਆਓ, ਚਾਹੇ ਸਾਡੇ ਕਿਸਾਨ ਨੇ, ਮਜ਼ਦੂਰ ਨੇ, ਕਿਉਂਕਿ ਇਹ ਜਿਹੜੀ ਸਰਕਾਰ ਨੇ ਪਿਰਤ ਪਾ ਲਈ ਵੀ ਲੋਕਾਂ ਦੀ ਜ਼ਬਾਨ ਬੰਦ ਕਰਨ ਦੀ ਹੈ, ਕੱਲ੍ਹ ਨੂੰ ਹੋਰ ਕਿਸੇ ਨਾਲ ਵੀ ਹੋਊਗੀ। ਆਪਾਂ ਨੂੰ ਇਕੱਠੇ ਹੋ ਕੇ ਇਹਦੇ ਵਿਰੁੱਧ ਆਵਾਜ਼ ਚੱਕਣੀ ਹੈ, ਲੜਨਾ ਚਾਹੀਦਾ। ਮੈਂ ਸਾਰਿਆਂ ਨੂੰ ਕਹੂੰਗਾ ਵੀ ਆਪਾਂ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਪਹੁੰਚੀਏ। ਨੌਜਵਾਨ ਵੀਰ ਸਾਡੇ, ਕਿਸਾਨ, ਸਾਰੇ ਜਿੰਨੇ ਵੀ ਵਰਗ ਨੇ, ਸਾਰੇ ਵਰਗਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਪਹੁੰਚੋ।